ਧੰਨ ਸ਼੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਦੀ ਬਰਾਤ ਲੈ ਕੇ ਕਰਤਾਰਪੁਰ ਦੀ ਧਰਤੀ ਤੇ ਗਏ ਨੇ, ਜਿੱਥੇ ਮਾਤਾ ਗੁਜਰ ਕੌਰ ਦੇ ਪਰਿਵਾਰ ਵੱਲੋਂ ਸਤਿਗੁਰਾਂ ਦਾ ਬਹੁਤ ਸਤਿਕਾਰ ਕੀਤਾ ਗਿਆ, ਬੜੀ ਆਓ ਭਗਤ ਕੀਤੀ ਗਈ। ਤੇ ਆਨੰਦ ਕਾਰਜ ਤੋਂ ਬਾਅਦ ਮਾਤਾ ਗੁਜਰੀ ਜੀ ਦੇ ਪਿਤਾ ਲਾਲ ਚੰਦ ਜੀ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਕਹਿਣ ਲੱਗੇ ਕਿ ਪਾਤਸ਼ਾਹ, ਅਸੀਂ ਤੁਹਾਡੀ ਉਨੀ ਸੇਵਾ ਨਹੀਂ ਕਰ ਸਕੇ ਜਿੰਨੀ ਅਸੀਂ ਕਰਨੀ ਚਾਹੁੰਦੇ ਸੀ। ਤੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਇੱਕ ਬੜਾ ਪਿਆਰਾ ਜਵਾਬ ਦਿੱਤਾ। ਆਖਣ ਲੱਗੇ, ਜਿੰਨ ਤਨੂਜਾ ਅਰਪਨ ਕੀਨਨ ਤਿੰਨ ਪਾਛੇ ਕਿਆ ਰੱਖ ਲੀਨਨ। ਕਿ ਲਾਲ ਚੰਦ ਜੀ, ਜਿਨ੍ਹਾਂ ਨੇ ਆਪਣੀ ਧੀ ਹੀ ਸਾਨੂੰ ਸੌਂਪ ਦਿੱਤੀ, ਉਹਨਾਂ ਨੇ ਮਗਰ ਕੀ ਰੱਖ ਲਿਆ। ਸੋ ਸਤਿਗੁਰਾਂ ਨੇ ਪਰਿਵਾਰ ਨੂੰ ਬੜੇ ਪਿਆਰ ਦੇ ਨਾਲ, ਧੀਰਜ ਨਾਲ ਇਹ ਗੱਲ ਸਮਝਾਈ ਕਿ ਜਿਨ੍ਹਾਂ ਨੇ ਆਪਣੀ ਬੱਚੀ ਸਾਡੀ ਝੋਲੀ ਦੇ ਵਿੱਚ ਪਾ ਦਿੱਤੀ, ਉਹਨਾਂ ਮਗਰ ਕੀ ਰੱਖ ਲਿਆ। ਪਰ ਅੱਜ ਵੀ ਜਦੋਂ ਆਪਾਂ ਦੇਖਦੇ ਹਾਂ ਤੇ ਬਹੁਤ ਸਾਰੇ ਅਜਿਹੇ ਲੋਕ ਨੇ ਜਿਹੜੇ ਸਹੁਰੇ ਪਰਿਵਾਰ ਦਾ ਸਤਿਕਾਰ ਕਰਨ ਦੀ ਥਾਂ ਉਹਨਾਂ ਨੂੰ ਹੀ ਕਈ ਤਰ੍ਹਾਂ ਦੀਆਂ ਗੱਲਾਂ ਕਰਨ ਲੱਗ ਜਾਂਦੇ ਨੇ, ਜਾਂ ਕਈ ਦਾਜ ਦੇ ਲੋਭੀ ਦਾਜ ਮੰਗਣ ਲੱਗ ਜਾਂਦੇ ਨੇ। ਪਰ ਇਹ ਨਹੀਂ ਸਮਝ ਪਾਉਂਦੇ ਕਿ ਜਿਨ੍ਹਾਂ ਨੇ 18-20 ਸਾਲ ਬੱਚੀ ਨੂੰ ਪਾਲ ਕੇ ਸਾਡੀ ਝੋਲੀ ਵਿੱਚ ਪਾਇਆ ਹੈ, ਸਾਡਾ ਫਰਜ਼ ਬਣਦਾ ਹੈ ਉਸ ਬੱਚੀ ਦਾ ਵੀ ਧੰਨਵਾਦ ਕਰਨਾ ਤੇ ਉਸ ਪਰਿਵਾਰ ਦਾ ਵੀ ਧੰਨਵਾਦ ਕਰਨਾ, ਕਿਉਂਕਿ ਬਹੁਤ ਮਿਹਨਤ ਦੇ ਨਾਲ ਉਹਨਾਂ ਲਗਾਤਾਰ 20-22 ਸਾਲ ਉਸ ਬੱਚੀ ਨੂੰ ਸੰਭਾਲਿਆ, ਚੰਗੀ ਵਿਦਿਆ ਦਿੱਤੀ, ਚੰਗੇ ਸੰਸਕਾਰ ਉਹਦੀ ਝੋਲੀ ਵਿੱਚ ਪਾਏ। ਪਰ ਆਪਾਂ ਸ਼ੁਕਰਾਨਾ ਕਰਨ ਦੀ ਥਾਂ ਜਦੋਂ ਉਹ ਵਿਆਹ ਕੇ ਸਾਡੇ ਘਰ ਵਿੱਚ ਆ ਜਾਂਦੀ ਹੈ ਤੇ ਆਪਾਂ ਕਈ ਤਰ੍ਹਾਂ ਦੀਆਂ ਊਣਤਾਈਆਂ ਦਿਖਾਉਣ ਲੱਗ ਜਾਂਦੇ ਹਾਂ ਕਿ ਇਹਦੇ ਵਿੱਚ ਆਹ ਗੁਣ ਨਹੀਂ ਹੈ, ਇਹਦੇ ਵਿੱਚ ਆਹ ਘਾਟ ਹੈ, ਸਹੁਰੇ ਪਰਿਵਾਰ ਵਿੱਚ ਆਹ ਘਾਟ ਹੈ। ਕੋਈ ਵੀ ਇਹ ਨਹੀਂ ਚਾਹੁੰਦਾ ਕਿ ਮੇਰੀ ਧੀ ਸਹੁਰੇ ਘਰ ਨਾ ਵਸੇ। ਹਰੇਕ ਮਾਂ-ਬਾਪ ਦੀ ਇਹੀ ਚਾਹਨਾ ਕਿ ਜਿਸ ਘਰ ਵਿੱਚ ਇਹਨੂੰ ਤੋਰਿਆ ਹੈ ਉੱਥੇ ਆਨੰਦ ਦੇ ਨਾਲ, ਖੁਸ਼ੀ ਦੇ ਨਾਲ ਵਸੇ। ਪਰ ਬਹੁਤ ਸਾਰੇ ਅਜਿਹੇ ਪਰਿਵਾਰ ਨੇ ਜਿੱਥੇ ਲੜਕਾ ਪਰਿਵਾਰ ਆਪਣੀ ਗਲਤੀ ਮੰਨਣ ਦੀ ਥਾਂ ਉਹ ਸਾਰਾ ਲੜਕੀ ਪਰਿਵਾਰ ਤੇ ਸੁੱਟ ਦਿੱਤਾ ਜਾਂਦਾ ਹੈ ਕਿ ਇਹਦੇ ਰਿਸ਼ਤੇਦਾਰ ਇਹਨੂੰ ਟਿਕਣ ਨਹੀਂ ਦਿੰਦੇ, ਇਹਦੇ ਰਿਸ਼ਤੇਦਾਰ ਇਹਨੂੰ ਕਈ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ। ਸੋ ਸਾਡਾ ਵੀ ਫਰਜ਼ ਬਣਦਾ ਹੈ ਕਿ ਜੇ ਆਪਾਂ ਕਿਸੇ ਦੀ ਧੀ ਵਿਆਹ ਕੇ ਆਪਣੇ ਘਰ ਵਿੱਚ ਲੈ ਕੇ ਆਏ ਹਾਂ, ਉਹਦਾ ਸਤਿਕਾਰ ਕਰੀਏ, ਜਿੰਨਾ ਉਹਦਾ ਹੱਕ ਬਣਦਾ ਹੈ ਉਹ ਹੱਕ ਦੇਣ ਦਾ ਯਤਨ ਕਰੀਏ, ਤਾਂ ਹੀ ਆਪਾਂ ਗੁਰੂ ਦੇ ਇਹਨਾਂ ਉਪਦੇਸ਼ਾਂ ਨੂੰ ਆਪਣੇ ਜੀਵਨ ਵਿੱਚ ਕਮਾ ਸਕਾਂਗੇ।